ਇਹ ਵਸਤਰ ਸ਼ਸਤਰ ਸਾਨੂੰ ਗੁਰੂ ਦੀ ਕਿਰਪਾ ਦੇ ਨਾਲ ਅੱਜ ਤੋਂ 327 ਸਾਲ ਪਹਿਲਾਂ ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਡੇ ਬਜ਼ੁਰਗਾਂ ਦੀ ਸੇਵਾ ਤੋਂ ਖੁਸ਼ ਹੋ ਕੇ ਇਹ ਬਖਸ਼ਿਸ਼ ਕਰੀ ਹੈ। ਗੁਰੂ ਸਾਹਿਬ ਨੇ ਸਾਡੇ ਬਜ਼ੁਰਗਾਂ ਦੀ ਦੂਸਰੇ ਦਿਨ ਇੱਕ ਪਰਖ ਲਈ। ਉਹ ਪਰਖ ਦੇ ਵਿੱਚ ਇੱਕ ਸ਼ੇਰ ਸੀ ਜੋ ਬੜਾ ਤਾਕਤਵਰ ਸੀ। ਸਾਡੇ ਬਜ਼ੁਰਗਾਂ ਦਾ ਉਸ ਨਾਲ ਮੁਕਾਬਲਾ ਕਰਿਆ। ਬਜ਼ੁਰਗਾਂ ਨੇ ਗੁਰੂ ਦੇ ਚਰਨਾਂ 'ਚ ਮੱਥਾ ਟੇਕ ਕੇ ਅਰਦਾਸ ਕਰਕੇ ਉਹ ਸ਼ੇਰ ਦਾ ਸ਼ਿਕਾਰ ਕੀਤਾ। ਇਹ ਵਸਤਰ ਸ਼ਸਤਰ ਜੋ ਅੱਜ ਸਾਡੇ ਕੋਲ ਸੁਸ਼ੋਭਿਤ ਨੇ ਗੁਰੂ ਸਾਹਿਬ ਦੇ, ਇਹ ਪਹਿਨੇ ਹੋਏ ਸੀ ਦਸਵੇਂ ਪਾਤਸ਼ਾਹ ਦੇ, ਸ਼ੇਰ ਦੇ ਖੂਨ ਦੇ ਧੱਬੇ ਤੱਕ ਲੱਗੇ ਹੋਏ ਨੇ। ਇਹ ਦੋ ਚੋਲੇ ਨੇ ਗੁਰੂ ਸਾਹਿਬ ਦੇ। ਇਹ ਪਜਾਮਾ ਹੈ ਦਸਵੇਂ ਪਾਤਸ਼ਾਹ ਦਾ। ਇਹਦਾ ਨੇਫਾ ਸੂਤੀ ਤੇ ਰੇਸ਼ਮੀ ਹੈ। ਇਹ ਕੱਕੜ ਜਾਨਵਰ ਮਿਰਗ ਟਾਈਪ ਹੁੰਦਾ ਹੈ, ਉਹਦੀ ਖੱਲ ਦਾ ਬਣਿਆ ਹੋਇਆ ਹੈ। ਗੁਰੂ ਸਾਹਿਬ ਦੀ ਬਾਂਹ ਦੀ ਲੰਬਾਈ 50 ਇੰਚ ਹੈ, 4 ਫੁੱਟ 2 ਇੰਚ ਦੀ ਬਾਂਹ ਹੈ। ਵਾਹਿਗੁਰੂ ਦੀ ਐਡੀ ਕੁ ਮਿਹਰ ਹੈ ਕਿ 327 ਸਾਲ ਹੋਣ ਦੇ ਬਾਵਜੂਦ ਅਸੀਂ ਕੋਈ ਪ੍ਰੀਜ਼ਰਵ ਨਹੀਂ ਕਰਾਏ, ਕੋਈ ਕੈਮੀਕਲ ਨਹੀਂ ਲਵਾਇਆ, ਪਰ ਅੱਜ ਵੀ ਨੌ ਬਰ ਨੌ ਨੇ। ਜਦੋਂ ਵੀ ਸਫਾਈ ਕਰਦੇ ਹਾਂ, ਕਿਤੇ ਦੇਖਦੇ ਹਾਂ ਤਾਂ ਉਵੇਂ ਨੌ ਬਰ ਨੌ ਨੇ। ਉਹ ਮਾਲਕ ਦੀ ਮਿਹਰ ਹੈ। ਇਸੇ ਤਰ੍ਹਾਂ ਸ੍ਰੀ ਸਾਹਿਬ ਦਾ ਮੁੱਠਾ ਹੈਗਾ। ਗੁਰੂ ਸਾਹਿਬ ਨੇ ਬਖਸ਼ਿਸ਼ ਪੂਰੀ ਸ੍ਰੀ ਸਾਹਿਬ ਦੀ ਕਰੀ ਹੋਊਗੀ, ਪਰ ਸਾਡੇ ਕੋਲੇ ਜਦੋਂ ਤੋਂ ਅਸੀਂ ਦੇਖਦੇ ਆ ਰਹੇ ਹਾਂ, ਇਕੱਲਾ ਮੁੱਠਾ ਹੈ। ਸੋਨੇ ਦੀ ਮੀਨਾਕਾਰੀ ਕਰਕੇ ਅੰਦਰਲੇ ਪਾਸੇ ਤੇ ਲਿਖਿਆ ਜਿਹਨੇ ਗੁਰੂ ਸਾਹਿਬ ਨੂੰ ਭੇਟ ਕਰਿਆ ਹੈ।
ਭਾਈ ਬਹਿਲੋ ਸਭ ਤੋਂ ਪਹਿਲੋਂ। ਜੀ ਹਾਂ, ਅੱਜ ਅਸੀਂ ਭਾਈ ਬਹਿਲੋ ਜੀ ਦੇ ਪਰਿਵਾਰ ਕੋਲ ਪੁੱਜੇ ਹਾਂ ਤੇ ਨਾਲ ਹੀ ਉਹਨਾਂ ਕੋਲ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਨੇ, ਉਹਨਾਂ ਦੇ ਵੀ ਸੰਗਤਾਂ ਨੂੰ ਦਰਸ਼ਨ ਕਰਾਵਾਂਗੇ। ਸਭ ਤੋਂ ਪਹਿਲਾਂ ਪਰਿਵਾਰ ਨਾਲ ਜਾਣ ਪਛਾਣ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ।
ਬਾਬਾ ਜੀ, ਕੀ ਕਹਿਣਾ, ਸਭ ਤੋਂ ਪਹਿਲਾਂ ਸਾਨੂੰ ਵੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਭਾਈ ਬਹਿਲੋ ਜੀ ਦੇ ਪਰਿਵਾਰ ਨੂੰ ਮਿਲ ਰਹੇ ਹਾਂ। ਪਰਿਵਾਰ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਸੰਗਤਾਂ ਨੂੰ ਜ਼ਰੂਰ ਦਿਓ।
ਹਾਂਜੀ ਵਾਹਿਗੁਰੂ ਜੀ, ਬੇਨਤੀ ਇਹ ਹੈ ਕਿ ਮੈਂ ਭਾਈ ਉਪਿੰਦਰ ਸਿੰਘ, ਪਿੰਡ ਫਫੜੇ ਭਾਈ ਕੇ, ਜ਼ਿਲ੍ਹਾ ਮਾਨਸਾ। ਮੈਂ ਭਾਈ ਬਹਿਲੋ ਸਭ ਤੋਂ ਪਹਿਲੋਂ ਦੀ 15ਵੀਂ ਪੀੜ੍ਹੀ ਹਾਂ। ਮੇਰੇ ਪਰਿਵਾਰ ਦੇ ਪਾਸ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸ਼ਸਤਰ ਤੇ ਵਸਤਰ ਜੋ ਮੇਰੇ ਪਰਿਵਾਰ ਦੇ ਗ੍ਰਹਿ ਵਿਖੇ ਸੁਸ਼ੋਭਿਤ ਹਨ। ਇਹ ਵਸਤਰ ਸ਼ਸਤਰ ਸਾਨੂੰ ਗੁਰੂ ਦੀ ਕਿਰਪਾ ਦੇ ਨਾਲ ਅੱਜ ਤੋਂ 327 ਸਾਲ ਪਹਿਲਾਂ ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਡੇ ਬਜ਼ੁਰਗਾਂ ਦੀ ਸੇਵਾ ਤੋਂ ਖੁਸ਼ ਹੋ ਕੇ ਇਹ ਬਖਸ਼ਿਸ਼ ਕਰੀ ਹੈ। ਸਾਡੇ ਬਜ਼ੁਰਗ ਪੰਜਵੇਂ ਪਾਤਸ਼ਾਹ ਦੀ ਸੇਵਾ ਦੇ ਵਿੱਚ ਹਾਜ਼ਰ ਹੋ ਕੇ ਬਾਬਾ ਭਾਈ ਬਹਿਲੋ ਜੀ ਨੇ ਇਹ ਬਖਸ਼ਿਸ਼ਾਂ ਪ੍ਰਾਪਤ ਕਰੀਆਂ। ਪੰਜਵੇਂ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਸਾਡੇ ਬਜ਼ੁਰਗ ਗੁਰੂਆਂ ਦੇ ਨਾਲ ਰਹੇ। 10ਵੇਂ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਵਿਖੇ ਇੱਕ ਮਸੰਦਾਂ ਦਾ ਇਕੱਠ ਕਰਿਆ। ਸਾਡੇ ਬਜ਼ੁਰਗ ਵੀ ਪੰਜਵੇਂ ਪਾਤਸ਼ਾਹ ਤੋਂ ਲੈ ਕੇ ਮਸੰਦ ਸੀ। 85% ਮਸੰਦ ਉਸ ਵੇਲੇ ਕਰਪਟ ਹੋ ਚੁੱਕੇ ਸੀ। ਮਸੰਦ ਦਾ ਕੰਮ ਸੀ ਕਿ ਧਰਮ ਦਾ ਆਪਦੇ ਏਰੀਏ 'ਚ ਪ੍ਰਚਾਰ ਕਰਨਾ, ਗੁਰੂ ਦਾ ਸੰਦੇਸ਼ ਸੰਗਤਾਂ ਤੱਕ ਪਹੁੰਚਾਉਣਾ, ਸੰਗਤਾਂ ਤੋਂ ਕਾਰ ਭੇਟਾ ਲੈ ਕੇ ਗੁਰੂ ਸਾਹਿਬ ਕੋਲੇ ਪਹੁੰਚਦੀ ਕਰਨੀ, ਜਿੱਥੇ ਵੀ ਉਹ ਹਾਜ਼ਰ ਹੁੰਦੇ।
ਉਸ ਵੇਲੇ ਗੁਰੂ ਸਾਹਿਬ ਨੇ ਜਿਹੜੇ ਮਸੰਦ ਕਰਪਟ ਸੀ, ਉਹਨਾਂ ਨੂੰ ਯੋਗ ਸਜ਼ਾਵਾਂ ਦਿੱਤੀਆਂ। ਹਾਲਾਤ ਦਾ ਤੇ ਇਤਿਹਾਸ ਦੱਸਦਾ ਹੈ ਕਿ ਸਾਡੇ ਬਜ਼ੁਰਗ ਵੀ ਉਸ ਵੇਲੇ ਗੁਰੂ ਸਾਹਿਬ ਤੋਂ ਡਰਦੇ ਹੋਏ ਸਾਈਡ ਥਾਣੀ ਹੋ ਚੱਲੇ ਸੀ। ਗੁਰੂ ਸਾਹਿਬ ਨੇ ਬੁਲਾਇਆ ਕਿ ਇਸ ਭਾਈ ਕਿਆਂ ਨੂੰ ਬੁਲਾਓ, ਸੱਚੇ ਸੁੱਚੇ ਨੇ, ਕਿਉਂ ਜਾ ਰਹੇ ਨੇ? ਉਹਨਾਂ ਨੂੰ ਸੱਦਿਆ ਗਿਆ, ਚਰਨਾਂ 'ਚ ਆ ਕੇ ਮੱਥਾ ਟੇਕਿਆ ਤੇ ਦੱਸਿਆ ਕਿਉਂ ਡਰਦੇ ਹੋ? ਕਹਿੰਦੇ ਜੀ ਤੁਹਾਡੀ ਦਹਿਸ਼ਤ ਹੀ ਇੰਨੀ ਸੀ। ਕਹਿੰਦੇ ਮਨ 'ਚ ਕੁਛ ਆਇਆ ਹੈ? ਬਜ਼ੁਰਗ ਕਹਿੰਦੇ ਨਹੀਂ ਜੀ, ਪਰ ਜਾਣੀ ਜਾਣ ਗੁਰੂ ਸਾਹਿਬ ਮੂਹਰੇ ਝੂਠ ਨਹੀਂ ਬੋਲ ਸਕਦੇ ਸੀ। ਉਹਨਾਂ ਨੇ ਦੱਸਿਆ ਕਿ ਸਾਡਾ ਪੋਤਰਾ ਭਾਈ ਦੇਸਰਾਜ ਹੈ, ਜੇ ਤੁਸੀਂ ਕੋਈ ਧੱਕਾ ਕਰੋਗੇ ਤਾਂ ਉਹ ਸਿੰਝ ਲੂਗਾ। ਗੁਰੂ ਸਾਹਿਬ ਨੇ ਕਿਹਾ ਕਿ ਤੁਹਾਡਾ ਪੋਤਰਾ ਜਿਹੜਾ ਭਾਈ ਦੇਸਰਾਜ ਹੈ, ਇੰਨਾ ਤਾਕਤਵਰ ਹੈ, ਉਹਨੂੰ ਬੁਲਾਇਆ ਜਾਵੇ। ਇਤਿਹਾਸ ਦੱਸਦਾ ਕਿ ਸਾਡੇ ਬਜ਼ੁਰਗ ਭਾਈ ਦੇਸਰਾਜ ਗੁਰੂ ਸਾਹਿਬ ਕੋਲੇ ਗਏ, ਚਰਨਾਂ 'ਚ ਮੱਥਾ ਟੇਕਿਆ, ਪੁੱਛਿਆ ਮਹਾਰਾਜ ਕੀ ਹੁਕਮ ਹੈ? ਕਹਿੰਦੇ ਭਾਈ ਤੇਰੇ ਬਜ਼ੁਰਗ ਕਹਿੰਦੇ ਨੇ ਬੜੀ ਤਾਕਤ ਹੈ। ਉਹ ਕਹਿੰਦੇ ਜੀ ਹਾਂ ਤਾਕਤ ਜ਼ਰੂਰ ਹੈ, ਪਰ ਤਾਕਤ ਸਾਡੀ ਨਹੀਂ, ਤਾਕਤ ਤੁਹਾਡੀ ਦਿੱਤੀ ਹੋਈ ਹੈ। ਗੁਰੂ ਸਾਹਿਬ ਨੇ ਸਾਡੇ ਬਜ਼ੁਰਗਾਂ ਦੀ ਦੂਸਰੇ ਦਿਨ ਇੱਕ ਪਰਖ ਲਈ। ਉਹ ਪਰਖ ਦੇ ਵਿੱਚ ਇੱਕ ਸ਼ੇਰ ਸੀ ਜੋ ਬੜਾ ਤਾਕਤਵਰ ਸੀ। ਸਾਡੇ ਬਜ਼ੁਰਗਾਂ ਦਾ ਉਹਨਾਂ ਨਾਲ ਮੁਕਾਬਲਾ ਕਰਿਆ। ਬਜ਼ੁਰਗਾਂ ਨੇ ਗੁਰੂ ਦੇ ਚਰਨਾਂ 'ਚ ਮੱਥਾ ਟੇਕ ਕੇ ਅਰਦਾਸ ਕਰਕੇ ਉਹ ਸ਼ੇਰ ਦਾ ਸ਼ਿਕਾਰ ਕੀਤਾ। ਇਹ ਬਸਤਰ ਸ਼ਸਤਰ ਜੋ ਅੱਜ ਸਾਡੇ ਕੋਲ ਸੁਸ਼ੋਭਿਤ ਨੇ, ਦਾ ਉਹਨਾਂ ਨਾਲ ਮੁਕਾਬਲਾ ਕਰਿਆ। ਬਜ਼ੁਰਗਾਂ ਨੇ ਗੁਰੂ ਦੇ ਚਰਨਾਂ 'ਚ ਮੱਥਾ ਟੇਕ ਕੇ ਅਰਦਾਸ ਕਰਕੇ ਉਹ ਸ਼ੇਰ ਦਾ ਸ਼ਿਕਾਰ ਕੀਤਾ। ਇਹ ਬਸਤਰ ਸ਼ਸਤਰ ਜੋ ਅੱਜ ਸਾਡੇ ਕੋਲ ਸੁਸ਼ੋਭਿਤ ਨੇ ਗੁਰੂ ਸਾਹਿਬ ਦੇ, ਇਹ ਪਹਿਨੇ ਹੋਏ ਸੀ ਦਸਵੇਂ ਪਾਤਸ਼ਾਹ ਦੇ, ਸ਼ੇਰ ਦੇ ਖੂਨ ਦੇ ਧੱਬੇ ਤੱਕ ਲੱਗੇ ਹੋਏ ਨੇ।
ਕਿਹੜੇ ਕਿਹੜੇ ਬਸਤਰ ਨੇ ਇਸ ਵਕਤ ਇਹਨਾਂ ਦੇ ਆਪਾਂ ਦਰਸ਼ਨ ਕਰ ਰਹੇ ਹੈਗੇ ਆ, ਸੰਗਤਾਂ ਨੂੰ ਇਹ ਵੀ ਦੱਸ ਦਿਓ।
ਇਹ ਦੋ ਚੋਲੇ ਨੇ ਗੁਰੂ ਸਾਹਿਬ ਦੇ। ਇਹ ਪਜਾਮਾ ਹੈ ਦਸਵੇਂ ਪਾਤਸ਼ਾਹ ਦਾ, ਇਹਦਾ ਨੇਫਾ ਸੂਤੀ ਤੇ ਰੇਸ਼ਮੀ ਹੈ। ਇਹ ਕੱਕੜ ਜਾਨਵਰ ਮਿਰਗ ਟਾਈਪ ਹੁੰਦਾ ਹੈ, ਉਹਦੀ ਖੱਲ ਦਾ ਬਣਿਆ ਹੋਇਆ ਹੈ। ਇਹਦੇ ਤੇ ਉਵੇਂ ਕੰਡਿਆਂ ਦੇ ਨਿਸ਼ਾਨ ਨੇ, ਕਿਉਂਕਿ ਜੰਗਲ ਤੇ ਝਾੜੀਆਂ ਸੀ। ਜਿਹੜੇ ਚੋਲੇ ਨੇ ਇਹਨਾਂ ਦੀ ਲੰਬਾਈ 56 ਇੰਚ ਹੈ। ਗੁਰੂ ਸਾਹਿਬ ਦੀ ਬਾਂਹ ਦੀ ਲੰਬਾਈ 50 ਇੰਚ ਹੈ, 4 ਫੁੱਟ 2 ਇੰਚ ਦੀ ਬਾਂਹ ਹੈ। ਵਾਹਿਗੁਰੂ ਦੀ ਐਡੀ ਕੁ ਮਿਹਰ ਹੈ ਕਿ 327 ਸਾਲ ਹੋਣ ਦੇ ਬਾਵਜੂਦ ਅਸੀਂ ਕੋਈ ਪ੍ਰੀਜ਼ਰਵ ਨਹੀਂ ਕਰਾਏ, ਕੋਈ ਕੈਮੀਕਲ ਨਹੀਂ ਲਵਾਇਆ, ਪਰ ਅੱਜ ਵੀ ਨੌ ਬਰ ਨੌ ਨੇ। ਜਦੋਂ ਵੀ ਸਫਾਈ ਕਰਦੇ ਹਾਂ, ਕਿਤੇ ਦੇਖਦੇ ਹਾਂ ਤਾਂ ਉਵੇਂ ਨੌ ਬਰ ਨੌ ਨੇ। ਉਹ ਮਾਲਕ ਦੀ ਮਿਹਰ ਹੈਗੀ। ਇਹ ਕਟਾਰ ਹੈ, ਇਹ ਗੁਰੂ ਸਾਹਿਬ ਦੇ ਕਮਰ ਕਸੇ ਦੇ ਵਿੱਚ ਹੁੰਦੀ ਸੀ, ਇਹ ਤੇ ਉਵੇਂ ਸੋਨੇ ਦੀ ਮੀਨਾਕਾਰੀ ਹੋਈ ਹੈ। ਇਹ ਗੁਰੂ ਸਾਹਿਬ ਦੇ ਜੋੜਾ ਸਾਹਿਬ ਨੇ। ਇਹ ਪੈਸਾ ਉਸ ਸਮੇਂ ਬਜ਼ੁਰਗ ਦੱਸਦੇ ਨੇ ਕਿ ਚੋਲੇ ਦੇ ਗੀਝੇ ਚੋਂ ਨਿਕਲਿਆ ਸੀ। ਇਹਦੇ ਇੱਕ ਪਾਸੇ ਇੱਗ ਲਿਖਿਆ, ਈੜੀ ਨੂੰ ਸਿਹਾਰੀ ਗੱਗਾ ਇੱਗ, 1 ਪੈਸਾ, 1 ਆਨਾ, 1 ਰੁਪਿਆ ਉਸ ਵੇਲੇ ਦੀ ਕਰੰਸੀ ਹੈ। ਇਹ ਨਾਲ ਲੱਕੜ ਦੀ ਮੋਹਰ ਹੈ, ਪਰ ਜਿਹਦੇ ਤੇ ਕੋਈ ਸ਼ਬਦ ਨਹੀਂ। ਇਹ ਇਸੇ ਤਰ੍ਹਾਂ ਸ੍ਰੀ ਸਾਹਿਬ ਦਾ ਮੁੱਠਾ ਹੈਗਾ। ਗੁਰੂ ਸਾਹਿਬ ਨੇ ਬਖਸ਼ਿਸ਼ ਪੂਰੀ ਸ੍ਰੀ ਸਾਹਿਬ ਦੀ ਕਰੀ ਹੋਊਗੀ, ਪਰ ਸਾਡੇ ਕੋਲੇ ਜਦੋਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਇਕੱਲਾ ਮੁੱਠਾ ਹੈ। ਸੋਨੇ ਦੀ ਮੀਨਾਕਾਰੀ ਕਰਕੇ ਅੰਦਰਲੇ ਪਾਸੇ ਤੇ ਲਿਖਿਆ, ਜਿਹਨੇ ਗੁਰੂ ਸਾਹਿਬ ਨੂੰ ਭੇਟ ਕਰਿਆ ਹੈ, ਉਹਦਾ ਨਾਂ ਲਿਖਿਆ ਅਕਾਲ ਸਹਾਇ ਭਾਈ ਸਰੈਣ ਸਿੰਘ ਜੀ ਆ, ਪੰਜਾਬੀ 'ਚ ਲਿਖਿਆ, ਤੁਸੀਂ ਪੜ੍ਹ ਸਕਦੇ ਹੋ। ਇਹ ਰੇਸ਼ਮੀ ਰੁਮਾਲ ਹੈ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਇਹ ਕਲਮ ਹੈ, ਇਹਦੇ ਕਾਨੀ ਲਾ ਕੇ।